ਤੜਕੇ ਤੜਕੇ ਵੱਡੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਾਈਕ ਸਵਾਰ ਜੋੜਾ ਜਾਂਦਾ ਪਿਆ ਸੀ ਕਿ ਅਚਾਨਕ ਪਿੱਛੋਂ ਇੱਕ ਮਹਿਲਾ ਡਿੱਗ ਜਾਂਦੀ ਹੈ ਤੇ ਇਸ ਤੋਂ ਬਾਅਦ ਪਿੱਛੋਂ ਆ ਰਹੇ ਟਰੱਕ ਦੇ ਉਹ ਟਾਇਰਾਂ ਦੇ ਥੱਲੇ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਮਹਿਲਾ ਦੀ ਮੌਤ ਹੋ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਭਾਵੇਂ ਕਿ ਜਦੋਂ ਟਰੱਕ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਦੱਸਿਆ ਜਾ ਰਿਹਾ ਹੈ ਕਿ ਉਹ ਮੌਕੇ ਤੋਂ ਭੱਜ ਗਿਆ ਹੈ। ਪੁਲਿਸ ਨੇ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪਹਿਲਾਂ ਤਾਂ ਜੀ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ ਚੌਵੀ ਘੰਟੇ ਦੀ ਸੇਵਾ ਨੂੰ ਸਮਰਪਿਤ ਆ, ਜਿੱਥੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਾਲ ਕੀਤੀ ਸੀ ਵੀ ਇੱਥੇ ਐਕਸੀਡੈਂਟ ਹੋਇਆ, ਤੇ ਸਮਾਜ ਸੇਵਾ ਸੁਸਾਇਟੀ ਦੀਆਂ ਦੋਨੇ ਹੀ ਅਸੀਂ ਗੱਡੀਆਂ ਤੇ ਨਾਲ ਦੀ ਨਾਲ ਹੀ ਇੱਥੇ ਜਿਹੜੀ ਘਟਨਾ ਸਥਾਨ ਤੇ ਪਹੁੰਚਾਈਆਂ ਵਾ, ਜਿੱਥੇ ਕਿ ਆ ਹਾਲਤ ਵੇਖੀ ਕੋਈ ਬਹੁਤ ਹੀ ਨਾਜ਼ੁਕ ਹਾਲਤ ਸੀ, ਜਿਹੜੀ ਕਿ ਇੱਕ ਲੇਡੀਜ਼ ਤੇ ਜਾਂ ਦੋ ਅ, ਦੋ ਲੇਡੀਜ਼ ਸੀਗੀਆਂ, ਇੱਕ ਜੈਂਟ ਸੀ, ਜਿਹੜੀ ਕਿ ਇੱਕ ਲੇਡੀਜ਼ ਦੀ ਇੱਕ ਘੋੜੇ ਦੇ ਥੱਲੇ ਆਉਣ ਨਾਲ ਬਹੁਤ ਦਰਦਨਾਕ ਜਿਹੜੀ ਮੌਤ ਹੋ ਗਈ ਆ ਤੇ ਜਿਹੜੀ ਕਿ ਦੇਖਣ ਯੋਗ ਵੀ ਨਹੀਂ ਗੀ। ਤੇ ਜਿਹੜੀ ਆ ਦੋ ਇੱਕ ਹੋਰ ਭੈਣ ਆ, ਉਹਨਾਂ ਦੇ ਸੱਟਾਂ ਲੱਗੀਆਂ ਵਾ, ਤੇ ਕਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਵੀ ਉਹਦੇ ਵੀ ਮਾਈਨਰ ਸੱਟਾਂ ਵਾ, ਮਤਲਬ ਕਿ ਇੱਕ ਦੀ ਡੈਥ ਜਿਹੜੀ ਹੋ ਚੁੱਕੀ ਆ ਜੀ।
ਤੇ ਕਿੰਨੀ ਕੁ ਉਮਰ ਸੀ ਜਿਹਨਾਂ ਦੀ ਡੈਥ ਹੋਈ ਹੈ ਜੀ?
ਕਰੀਬ ਪੈਂਤੀ ਕੁ ਸਾਲ ਦੀ ਲੱਗਦੀ ਹੈ, ਤੀਹ ਪੈਂਤੀ ਸਾਲ ਦੀ ਏਜ ਹੋਊਗੀ, ਤੇ ਬਾਕੀ ਤਾਂ ਜੋ ਜਾਂ ਆਧਾਰ ਕਾਰਡ ਤੋਂ ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਪਤਾ ਲੱਗੂਗਾ ਵੀ ਇਹਨਾਂ ਦੀ ਉਮਰ ਕਿੰਨੀ ਕੁ ਆ।
ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ?
ਐਕਸੀਡੈਂਟ ਦੇਖਣ ਯੋਗ ਤਾਂ ਇਹੀ ਲੱਗਦਾ ਵੀ ਮੋਟਰਸਾਈਕਲ ਆਪਦੀ ਸਾਈਡ ਤੇ ਸਹੀ ਆ ਰਿਹਾ ਵਾ ਤੇ ਜਿਹੜੇ ਕਿ ਟਰੱਕ ਚਾਲਕ ਦੀ ਸ਼- ਹੋ ਸਕਦਾ ਗਲਤੀ, ਉਹਨਾਂ ਨੇ ਤਾਂ ਪੁਲਿਸ ਪ੍ਰਸ਼ਾਸਨ ਹੀ ਦੱਸ ਸਕਦਾ, ਕਿਉਂਕਿ ਸਮਾਜ ਸੇਵਾ ਸੁਸਾਇਟੀ ਤਾਂ ਹਮੇਸ਼ਾ ਹੀ ਜਿਹੜੀ ਕਿ ਮਦਦ ਵਾਸਤੇ ਜਾਂ ਕੋਈ ਰੋਡ ਐਕਸੀਡੈਂਟਾਂ ਵਾਸਤੇ ਜਿਹੜੀ ਕਿ ਪੰਦਰਾਂ ਕਿਲੋਮੀਟਰ ਏਰੀਆ ਜਿਹੜਾ ਅਸੀਂ ਕਵਰ ਕਰਦੇ ਹਾਂ, ਜਿੱਥੇ ਵੀ ਸਾਨੂੰ ਕਿਸੇ ਅ, ਸੇਵਾ ਦੀ ਕਾਲ ਆਉਂਦੀ ਆ ਤੇ ਸਾਡੇ ਮੈਂਬਰ ਹਮੇਸ਼ਾ ਹੀ ਉੱਥੇ ਹਾਜ਼ਰ ਹੁੰਦੇ ਆ।
ਤੇ ਟਰੱਕ ਚਾਲਕ ਦਾ ਹੁਣ ਪਤਾ ਲੱਗਿਆ ਵੀ ਇਹ?
ਉਹ ਭੱਜ ਗਿਆ ਜੀ, ਦੱਸਣ ਦੇ ਮੁਤਾਬਕ ਆ ਜੀ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਤੇ ਜਿਹੜੇ ਇੱਥੇ ਰਾਹਗੀਰੀ ਆ ਜਾਂ ਆਸ-ਪਾਸ ਦੇ ਦੁਕਾਨਾਂ ਵਾਲੇ ਕਹਿੰਦੇ ਵੀ ਇਹ ਨਾਲ ਦੀ ਨਾਲ ਮੌਕੇ ਤੇ ਫਰਾਰ ਹੋ ਗਿਆ ਜੀ।
ਮੇਰਾ ਸਾਲਾ ਦਾ ਜੀ, ਮੇਰੀ ਸਾਲੀ ਇੱਕ ਜੀ, ਤੇ ਮੇਰੇ ਕੋਲ ਘਰੋਂ ਆਏ, ਕਹਿੰਦੇ ਭਾਜੀ ਮੋਟਰਸਾਈਕਲ ਦੇ ਦਿਓ ਤੇ ਮੈਂ ਜੀ ਜਾਣਾ ਪਿੰਡ ਨੂੰ। ਮੈਂ ਮੈਂ ਦੇ ਦਿੱਤਾ ਮੋਟਰਸਾਈਕਲ। ਮੈਂ ਕਿਹਾ ਤੁਸੀਂ ਜਾ ਰਹੋ। ਮੈਨੂੰ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਮੈਂ ਤੈਨੂੰ ਮੋਟਰਸਾਈਕਲ ਮੋੜ ਜੂਗਾ ਤੇ ਮੋਟਰਸਾਈਕਲ ਦੇ ਦੇ ਭਾਜੀ। ਮੈਂ ਉਹ ਚਾਬੀ ਦੇ ਦਿੱਤੀ ਘਰੋਂ। ਮੈਂ ਕਿਹਾ ਲੈ ਲੈ ਆ ਚਾਬੀ ਤੇ ਇਹਨੂੰ ਆ ਘਰੋਂ ਤੁਰ ਪਏ। ਮੈਂ ਨਹਾਉਣ ਲੱਗ ਗਿਆ, ਆੜ ਤਰਵਾ ਦੇ ਮੈਂ ਨਹਾਉਣ ਲੱਗ ਗਿਆ। ਨਹਾ ਧੋਏ ਬਸ ਮੈਂ ਕ- ਕੱਪੜੇ ਹੀ ਪਾਏ ਆ ਬਾਅਦ ਮੈਂ ਰੋਟੀ ਨਹੀਂ ਖਾਧੀ। ਕਹਿੰਦੇ ਆਹ ਕਾਂਡ ਹੋ ਗਿਆ ਜੀ। ਦੋਨੇ ਜੀ ਭੱਜਿਆ ਜੀ ਘਰੋਂ, ਐਟੋ ਕਰਾਇਆ ਫਿਰ।
ਤੇ ਜਦੋਂ ਤੁਸੀਂ ਆਏ ਉਦੋਂ ਕਿੱਦਾਂ ਸਥਿਤੀ ਸੀ?
ਮੋਗੇ ਤੋਂ ਆਪਣੇ ਬੁੱਕਣਾ ਰੋਡ ਦਾ ਰਹਿਣਾ ਮੈਂ।
ਕੀ ਕੀ ਸਥਿਤੀ ਸੀ ਜਦੋਂ ਤੁਸੀਂ ਆਏ ਸੀ ਇੱਥੇ?
ਇੱਥੇ ਟਰੱਕ ਦੇ ਥੱਲੇ ਆਈ ਪਈ ਹੋਈ ਜੀ।
ਕੌਣ ਸੀ ਜਿਹਦੀ ਡੈਥ ਹੋਈ ਹੈ?
ਮੇਰੀ ਸਾਲੀ ਆ ਜੀ।
ਕੀ ਨਾਮ ਕੀ ਉਹਨਾਂ ਦਾ?
ਉਹਦੇ ਨਾਲ ਗੁੱਗੇ ਕਹਿੰਦੇ ਜੀ। ਕਾ ਆਧਾਰ ਕਾਰਡ ਦੇ ਮੈਨੂੰ ਆ ਪਤਾ ਨਹੀਂ ਕੀ ਕਹਿੰਦੇ ਪੱਕਾ ਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੋਣੀ ਵੀਹ ਵੀਹ ਸਾਲ ਦੀ ਹੋਣੀ ਉਮਰ ਇੰਨੀ ਹੈ ਜੀ।
ਕਿੰਨੇ ਵਿਆਹੇ ਸੀਗੇ?
ਵਿਆਹੀ।
ਕਿੰਨੇ ਬੱਚੇ ਬੁੱਚੇ ਕਿੰਨੇ?
ਮੁੰਡਾ ਇੱਕ ਜੀ। ਉਹਦੇ ਘਰ ਵਾਲਾ ਕੰਮ ਨਹੀਂ ਕਰਦਾ ਜੀ। ਉਹਦੇ ਘਰ ਵਾਲਾ ਨਾ ਲੜ ਲੁੜਦੇ ਆਈ ਜੀ ਇੱਥੇ ਸਾਡੇ ਕੋਲੇ। ਤਿੰਨ ਮਹੀਨੇ ਹੋ ਗਏ ਸਾਡੇ ਕੋਲ ਰਹਿੰਦੀ।
ਉਹਦੇ ਬਾਰੇ ਜਾਣਕਾਰੀ ਸਾਨੂੰ ਇੱਕ ਫੋਨ ਆਇਆ ਸੀ ਵੀ ਨੈਸਲੇ ਡੇਅਰੀ ਦੇ ਕੋਲ ਇੱਕ ਐਕਸੀਡੈਂਟ ਹੋਇਆ। ਜਿਹੜਾ ਮੌਕੇ ਤੇ ਪੁੱਜੇ, ਆਣ ਕੇ ਦੇਖਿਆ ਵੀ ਇੱਕ ਟਰੱਕ ਤੇ ਥੱਲੇ ਇੱਕ ਔਰਤ, ਮ੍ਰਿਤਕ ਦਾ ਨਾਂ ਹੈਗਾ ਖੁਸ਼ਪ੍ਰੀਤ ਕੌਰ। ਉਹ ਜਿਹੜੀ ਆਪਦੀ ਮਾਤਾ, ਆਪਦੀ ਭੈਣ ਸੀ ਇੱਥੇ ਰਹਿੰਦੀ ਆਪਣੇ ਮੋਗੇ, ਉਹਦੇ ਕੋਲੋਂ ਮਿਲਣ ਵਾਸਤੇ ਆਈ ਸੀ। ਘਰ ਵਾਲੇ ਨਾਲ ਇਹਦਾ ਕੋਈ ਰੌਲਾ ਚੱਲਦਾ ਸੀ ਦੱਸਣ ਮੁਤਾਬਕ, ਤੇ ਆਪਦੀ ਮਾਂ ਇਹਦੀ ਰਹਿੰਦੀ ਹੈ ਖੋਸਾ ਆ ਚੂੜ ਚੱਕ ਉੱਚੇ।
ਆ ਨਾ ਦੌਲਤਪੁਰਾ ਉੱਚਾ ਰਹਿੰਦੀ ਸੀ, ਉੱਥੇ ਮਤਲਬ ਜਾ ਰਹੇ ਸੀ ਤੇ ਅਚਾਨਕ ਹੀ ਉਧਰੋਂ ਟਰੱਕ ਆ ਰਿਹਾ ਜੀ, ਟਰੱਕ ਦੇ ਥੱਲੇ ਟਾਇਰਾਂ ਥੱਲੇ ਆ ਗਈ, ਜਿਹਦੀ ਮੌਕੇ ਤੇ ਮੌਤ ਹੋ ਗਈ ਹੈ ਜੀ। ਤੇ ਜਿਹਨੂੰ ਹੁਣ ਗ- ਲੱਭ ਕੇ ਗੱਡੀ ਐਂਬੂਲੈਂਸ ਤੇ ਤੇ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਪਹੁੰਚਾਤੀ ਤੇ ਡਰਾਈਵਰ ਜਿਹੜਾ ਹੈ ਉਹ ਫਰਾਰ ਹੈ ਜੀ, ਉਹਦੀ ਭਾਲ ਕਰ ਰਹੇ।
ਤੇ ਟਰੱਕ ਕਬਜ਼ੇ 'ਚ ਲੈ ਲਿਆ ਜੀ?
ਹਾਂ, ਟਰੱਕ ਕਬਜ਼ੇ ਹੀ ਲੈ ਲਿਆ ਜੀ, ਡੈੱਡ ਬੋਡੀ ਵੀ ਕਬਜ਼ੇ ਹੀ ਲੈ ਕੇ ਤੇ ਦਾ- ਉੱਥੇ ਹਸਪੀਟਲ ਪਹੁੰਚਾਤੀ ਹੈ ਜੀ। ਤੇ ਇਹ ਮੋਟਰਸਾਈਕਲ ਤੇ ਆ ਰਹੇ ਜੀ, ਆਪਣੇ ਅਹ, ਇਹਨਾਂ ਦੀ ਮਾ- ਮਾਤਾ ਸੀ, ਨਾਲ ਇੱਕ ਭਰਾ ਸੀ।
ਕਿਸ ਤੇ ਆ ਰਹੇ ਸੀਗੇ ਜੀ, ਇਹ ਕੁਝ ਪਤਾ ਲੱਗਿਆ? ਇਹ ਮਰ
ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ, ਅਚਾਨਕ ਹੀ ਕਿਤੇ ਤੋਂ ਟਰੱਕ ਆ ਗਿਆ ਤੇ ਟਰੱਕ ਦੇ ਵੱਜਣ ਕਰਕੇ ਕਿਤੇ ਨਾਲ ਇਹਦੀ ਮੌਕੇ ਤੇ ਹੀ ਮੌਤ ਹੋ ਗਈ।
ਕਿੰਨੀ ਕੁ ਉਮਰ, ਕਿੰਨੀ ਕੁ ਅੰਦਾਜ਼ਾ ਪਤਾ ਲੱਗਾ?
ਇਹ ਹੈਗੀ ਹੈ ਪੈਂਤੀ ਚਾਲੀ ਸਾਲ ਦੀ ਉਮਰ ਹੈ ਜਿਹੜੀ ਮ੍ਰਿਤਕ ਦੀ ਜੀ।